ਐਸਐਸਪੀ ਸਾਹਿਬ ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਇੱਕ ਵਾਰ ਗੱਲਬਾਤ ਕਰ ਲੈਂਦੇ ਹਾਂ। ਐਸਪੀ ਸਾਹਿਬ, ਕਿਉਂਕਿ ਬਹੁਤ ਵੱਡੀ ਛੋਟੀ ਜਿਹੀ ਗੱਲ ਹੈ ਕਿ ਲਾਪਰਵਾਹੀ ਜ਼ਰੂਰ ਸਾਹਮਣੇ ਆਈ ਹੈ, ਲਗਾਤਾਰ ਪੁਲਿਸ ਪ੍ਰਸ਼ਾਸਨ ਕੰਮ ਕਰ ਰਿਹਾ ਹੈ, ਕਿਸ ਤਰ੍ਹਾਂ ਦੀ ਚੀਜ਼ਾਂ ਨੂੰ ਲੈ ਕੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਚੀਜ਼ਾਂ ਸਾਹਮਣੇ ਆਈਆਂ?
ਦੇਖੋ, ਪ੍ਰੀਲਿਮਿਨਰੀ ਅਸੀਂ ਤਾਂ ਕਲਪੇਬਲ ਹੋਮਿਸਾਈਡ ਦਾ ਪਰਚਾ ਦਿੱਤਾ ਹੈ, ਕਿਉਂਕਿ ਬਗੈਰ ਪਰਮਿਸ਼ਨ ਦੇ ਕੰਮ ਹੋ ਰਿਹਾ ਸੀਗਾ। ਸੋ ਇਹਦੇ ਵਿੱਚ ਜਿਹੜੀ ਸਖਤ ਤੋਂ ਸਖਤ ਧਾਰਾ ਲਗਾਈ ਜਾ ਸਕਦੀ ਹੈ, ਅਸੀਂ ਲਗਾਈ ਹੈ। ਔਰ ਸਾਡੀ ਇਹਦੇ ਵਿੱਚ ਇਹ ਹੈਗੀ, ਸਾਡਾ ਤੇ ਇਹੀ ਮਕਸਦ ਹੈ ਕਿ ਜੋ ਵੀ ਇਸ ਤਰੀਕੇ ਦਾ ਗੈਰ ਕਾਨੂੰਨੀ ਕੰਮ ਕਰਦਾ, ਜਿਹਦੇ ਨਾਲ ਜਾਨੀ ਮਾਲੀ ਨੁਕਸਾਨ ਹੁੰਦਾ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਹੋਵੇ।
ਹੁਣ ਤੱਕ ਤੇ ਦੋ ਬੋਡੀਆਂ ਨਿਕਲ ਚੁੱਕੀ ਹੈ, ਪਹਿਚਾਨ ਹੋ ਚੁੱਕੀ ਉਹਨਾਂ ਦੀ ਸਰ?
ਪਹਿਚਾਨ ਹੋ ਚੁੱਕੀ ਜੀ।
ਠੀਕ ਹੈ, ਤੇ ਸਰ ਮਾਮਲਾ ਜਿਹੜਾ ਹੈਗਾ ਕਿਹੜੇ ਕਿਹੜੇ ਸੈਕਸ਼ਨ ਦੇ ਤਹਿਤ ਜਿਹੜਾ?
ਮਾਮਲਾ ਜਿਹੜਾ ਕਲਪੇਬਲ ਹੋਮਿਸਾਈਡ ਦੇ ਵਿੱਚ ਦਰਜ ਕਰ ਲਿਆ ਗਿਆ।
ਜੀ
ਸੋ ਮਤਲਬ ਸਖਤ ਤੋਂ ਸਖਤ ਧਾਰਾ ਲਗਾ ਕੇ ਮਾਮਲਾ ਦਰਜ ਕੀਤਾ ਗਿਆ। ਬਾਕੀ ਇਹਦੇ ਵਿੱਚ ਕੋਈ ਜਿਹਦੀ ਹੋਰ ਵੀ ਇਨਵੋਲਵਮੈਂਟ ਹੋਏਗੀ, ਉਹ ਵੀ ਆਇਡੈਂਟੀਫਾਈ ਕਰਾਂਗੇ।
ਸਰ, ਅੱਗੇ ਤੋਂ ਇਨ ਫਿਊਚਰ ਇਸ ਤਰ੍ਹਾਂ ਦੀ ਚੀਜ਼ਾਂ ਨਾ ਹੋਣ, ਉਸ ਨੂੰ ਲੈ ਕੇ ਹੁਣ ਪੁਲਿਸ ਮਹਿਕਮਾ ਜਾਂ ਫਿਰ ਪ੍ਰਸ਼ਾਸਨਿਕ ਅਧਿਕਾਰੀ ਆਪਸ 'ਚ ਮੀਟਿੰਗ ਕਰਕੇ ਕੁਝ ਹਦਾਇਤਾਂ ਜਿਹੜੀ ਹੈਗੀ ਉਹ ਦਿੱਤੀਆਂ ਗਈਆਂ?
ਉਹਦੇ ਸੰਬੰਧਿਤ ਮਹਿਕਮੇ ਨੂੰ ਵੀ ਅਸੀਂ ਰਿਕੁਐਸਟ ਕਰਾਂਗੇ। ਬਾਕੀ ਕਿ ਜਿਹੜੀ ਲੋਕਾਂ ਨੂੰ ਵੀ ਜਿਹੜਾ ਹੈਗਾ ਧਿਆਨ ਰੱਖਣਾ ਚਾਹੀਦਾ ਹੈ ਕਿ ਜੋ ਵੀ ਕੰਸਟਰਕਸ਼ਨ ਵਗੈਰਾ ਕਰਦੇ ਹੈ, ਸੋ ਜਿਹੜੇ ਲਾਜ਼ ਹੈਗੇ ਉਹਦੀ ਪਾਲਣਾ ਕੀਤੀ ਜਾਵੇ, ਪਰਮਿਸ਼ਨਾਂ ਸੰਬੰਧਿਤ ਮਹਿਕਮੇ ਤੋਂ ਲਈ ਜਾਣ, ਤਾਂ ਕਿ ਇਸ ਤਰੀਕੇ ਦੇ ਹਾਦਸੇ ਨਾ ਵਾਪਰਨ।
ਸਰ, ਦੋ ਦੇ ਖਿਲਾਫ ਮਾਮਲਾ ਦਰਜ ਕੀਤਾ, ਜਿਹੜੇ ਮਾਲਿਕ ਹੈ, ਜਿਹੜੇ ਠੇਕੇਦਾਰ ਹੈ, ਜਿਹੜੇ ਕੰਮ ਕਰ ਰਹੇ ਸੀਗੇ, ਉਹਨਾਂ ਦੀ ਵੀ ਜਾਂਚ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ?
ਪ੍ਰੀਲਿਮਿਨਰੀ ਦੇਖੋ, ਕੱਲ ਰਾਤ ਨੂੰ ਜਦੋਂ ਅਸੀਂ ਆਏ ਹਾਂ, ਸਾਡਾ ਪ੍ਰਾਥਮਿਕਤਾ ਸੀਗੀ ਕਿ ਅਸੀਂ ਆਪਰੇਸ਼ਨ ਰੈਸਕਿਊ ਵੱਲ ਧਿਆਨ ਦਈਏ।
ਬਿਲਕੁਲ।
ਉਹਦੇ ਨਾਲ ਨਾਲ ਹੀ FIR ਦਰਜ ਹੋ ਗਈ ਹੈ। ਬਾਕੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਚੀਜ਼ ਸਾਹਮਣੇ ਆਏਗੀ, ਉਹਦੇ ਅਕੋਰਡਿੰਗ ਚੱਲੇਗੀ।
ਕੋਈ ਗੁੰਮਸ਼ੁਦਗੀ, ਕੋਈ ਮਿਸਿੰਗ ਦੀ ਹਜੇ ਤੱਕ ਸਰ ਕੋਈ ਰਿਪੋਰਟ?
ਜੀ, ਹਜੇ ਤੱਕ ਕੋਈ ਹੋਰ ਰਿਪੋਰਟ ਨਹੀਂ ਹੈ।
ਠੀਕ ਹੈ, ਤੇ ਐਸਐਸਪੀ Mohali ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਸਰਬਜੋਤ ਕਿ ਲਗਾਤਾਰ ਸਾਡੀ ਕੋਸ਼ਿਸ਼ ਹੈ ਕਿ ਹਾਲਾਂਕਿ ਕੋਈ ਮਿਸਿੰਗ ਦਾ ਹਜੇ ਫਿਲਹਾਲ ਨਹੀਂ ਹੋਇਆ, ਲੇਕਿਨ ਇਹ ਜ਼ਰੂਰ ਹੈ ਕਿ ਦੋ ਦੀ ਜਿਹੜੀ ਸੀਗੀ, ਹਾਲਾਂਕਿ ਦੋ ਦੀ ਹੋਰ ਦੱਸੀ ਜਾ ਰਹੀ ਹੈ, ਲੇਕਿਨ ਫਿਲਹਾਲ ਹਜੇ ਕਨਫਰਮ ਨਹੀਂ ਹੈ ਕਿ ਦੋ ਜਿਹੜੇ ਹੈਗੇ ਉਹ ਅੰਦਰ ਨਹੀਂ ਨੇ। ਐਸਐਸਪੀ ਸਾਹਿਬ ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਇੱਕ ਵਾਰ ਗੱਲਬਾਤ ਕਰ ਲੈਂਦੇ ਹਾਂ। ਐਸਐਸਪੀ ਸਾਹਿਬ, ਕਿਉਂਕਿ ਬਹੁਤ ਵੱਡੀ ਛੋਟੀ ਜਿਹੀ ਗੱਲ ਹੈ ਕਿ ਲਾਪਰਵਾਹੀ ਜ਼ਰੂਰ ਸਾਹਮਣੇ ਆਈ ਹੈ, ਲਗਾਤਾਰ ਪੁਲਿਸ ਪ੍ਰਸ਼ਾਸਨ ਕੰਮ ਕਰ ਰਿਹਾ ਹੈ, ਕਿਸ ਤਰ੍ਹਾਂ ਦੀ ਚੀਜ਼ਾਂ ਨੂੰ ਲੈ ਕੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਚੀਜ਼ਾਂ ਸਾਹਮਣੇ ਆਈਆਂ?
ਦੇਖੋ, ਪ੍ਰੀਲਿਮਿਨਰੀ ਅਸੀਂ ਤਾਂ ਕਲਪੇਬਲ ਹੋਮਿਸਾਈਡ ਦਾ ਪਰਚਾ ਦਿੱਤਾ ਹੈ, ਕਿਉਂਕਿ ਬਗੈਰ ਪਰਮਿਸ਼ਨ ਦੇ ਕੰਮ ਹੋ ਰਿਹਾ ਸੀਗਾ। ਸੋ ਇਹਦੇ ਵਿੱਚ ਜਿਹੜੀ ਸਖਤ ਤੋਂ ਸਖਤ ਧਾਰਾ ਲਗਾਈ ਜਾ ਸਕਦੀ ਹੈ, ਅਸੀਂ ਲਗਾਈ ਹੈ। ਔਰ ਸਾਡੀ ਇਹਦੇ ਵਿੱਚ ਇਹ ਹੈਗੀ, ਸਾਡਾ ਤੇ ਇਹੀ ਮਕਸਦ ਹੈ ਕਿ ਜੋ ਵੀ ਇਸ ਤਰੀਕੇ ਦਾ ਗੈਰ ਕਾਨੂੰਨੀ ਕੰਮ ਕਰਦਾ, ਜਿਹਦੇ ਨਾਲ ਜਾਨੀ ਮਾਲੀ ਨੁਕਸਾਨ ਹੁੰਦਾ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਹੋਵੇ।
ਹੁਣ ਤੱਕ ਤੇ ਦੋ ਬੋਡੀਆਂ ਨਿਕਲ ਚੁੱਕੀ ਹੈ, ਪਹਿਚਾਨ ਹੋ ਚੁੱਕੀ ਉਹਨਾਂ ਦੀ ਸਰ?
ਪਹਿਚਾਨ ਹੋ ਚੁੱਕੀ ਜੀ।
ਠੀਕ ਹੈ, ਤੇ ਸਰ ਮਾਮਲਾ ਜਿਹੜਾ ਹੈਗਾ ਕਿਹੜੇ ਕਿਹੜੇ ਸੈਕਸ਼ਨ ਦੇ ਤਹਿਤ ਜਿਹੜਾ?
ਮਾਮਲਾ ਜਿਹੜਾ ਕਲਪੇਬਲ ਹੋਮਿਸਾਈਡ ਦੇ ਵਿੱਚ ਦਰਜ ਕਰ ਲਿਆ ਗਿਆ।
ਜੀ
ਸੋ ਮਤਲਬ ਸਖਤ ਤੋਂ ਸਖਤ ਧਾਰਾ ਲਗਾ ਕੇ ਮਾਮਲਾ ਦਰਜ ਕੀਤਾ ਗਿਆ। ਬਾਕੀ ਇਹਦੇ ਵਿੱਚ ਕੋਈ ਜਿਹਦੀ ਹੋਰ ਵੀ ਇਨਵੋਲਵਮੈਂਟ ਹੋਏਗੀ, ਉਹ ਵੀ ਆਇਡੈਂਟੀਫਾਈ ਕਰਾਂਗੇ।
ਸਰ, ਅੱਗੇ ਤੋਂ ਇਨ ਫਿਊਚਰ ਇਸ ਤਰ੍ਹਾਂ ਦੀ ਚੀਜ਼ਾਂ ਨਾ ਹੋਣ, ਉਸ ਨੂੰ ਲੈ ਕੇ ਹੁਣ ਪੁਲਿਸ ਮਹਿਕਮਾ ਜਾਂ ਫਿਰ ਪ੍ਰਸ਼ਾਸਨਿਕ ਅਧਿਕਾਰੀ ਆਪਸ 'ਚ ਮੀਟਿੰਗ ਕਰਕੇ ਕੁਝ ਹਦਾਇਤਾਂ ਜਿਹੜੀ ਹੈਗੀ ਉਹ ਦਿੱਤੀਆਂ ਗਈਆਂ?
ਉਹਦੇ ਸੰਬੰਧਿਤ ਮਹਿਕਮੇ ਨੂੰ ਵੀ ਅਸੀਂ ਰਿਕੁਐਸਟ ਕਰਾਂਗੇ। ਬਾਕੀ ਕਿ ਜਿਹੜੀ ਲੋਕਾਂ ਨੂੰ ਵੀ ਜਿਹੜਾ ਹੈਗਾ ਧਿਆਨ ਰੱਖਣਾ ਚਾਹੀਦਾ ਹੈ ਕਿ ਜੋ ਵੀ ਕੰਸਟਰਕਸ਼ਨ ਵਗੈਰਾ ਕਰਦੇ ਹੈ, ਸੋ ਜਿਹੜੇ ਲਾਜ਼ ਹੈਗੇ ਉਹਦੀ ਪਾਲਣਾ ਕੀਤੀ ਜਾਵੇ, ਪਰਮਿਸ਼ਨਾਂ ਸੰਬੰਧਿਤ ਮਹਿਕਮੇ ਤੋਂ ਲਈ ਜਾਣ, ਤਾਂ ਕਿ ਇਸ ਤਰੀਕੇ ਦੇ ਹਾਦਸੇ ਨਾ ਵਾਪਰਨ।
ਸਰ, ਦੋ ਦੇ ਖਿਲਾਫ ਮਾਮਲਾ ਦਰਜ ਕੀਤਾ, ਜਿਹੜੇ ਮਾਲਿਕ ਹੈ, ਜਿਹੜੇ ਠੇਕੇਦਾਰ ਹੈ, ਜਿਹੜੇ ਕੰਮ ਕਰ ਰਹੇ ਸੀਗੇ, ਉਹਨਾਂ ਦੀ ਵੀ ਜਾਂਚ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ?
ਪ੍ਰੀਲਿਮਿਨਰੀ ਦੇਖੋ, ਕੱਲ ਰਾਤ ਨੂੰ ਜਦੋਂ ਅਸੀਂ ਆਏ ਹਾਂ, ਸਾਡਾ ਪ੍ਰਾਥਮਿਕਤਾ ਸੀਗੀ ਕਿ ਅਸੀਂ ਆਪਰੇਸ਼ਨ ਰੈਸਕਿਊ ਵੱਲ ਧਿਆਨ ਦਈਏ।
ਬਿਲਕੁਲ।
ਉਹਦੇ ਨਾਲ ਨਾਲ ਹੀ FIR ਦਰਜ ਹੋ ਗਈ ਹੈ।
ਬਾਕੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਚੀਜ਼ ਸਾਹਮਣੇ ਆਏਗੀ, ਉਹਦੇ ਅਕੋਰਡਿੰਗ ਚੱਲੇਗੀ।
ਕੋਈ ਗੁੰਮਸ਼ੁਦਗੀ, ਕੋਈ ਮਿਸਿੰਗ ਦੀ ਹਜੇ ਤੱਕ ਸਰ ਕੋਈ ਰਿਪੋਰਟ?
ਨਹੀਂ, ਹਜੇ ਤੱਕ ਕੋਈ ਹੋਰ ਰਿਪੋਰਟ ਨਹੀਂ ਹੈ।
ਠੀਕ ਹੈ, ਤੇ ਐਸਐਸਪੀ Mohali ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਸਰਬਜੋਤ ਕਿ ਲਗਾਤਾਰ ਸਾਡੀ ਕੋਸ਼ਿਸ਼ ਹੈ ਕਿ ਹਾਲਾਂਕਿ ਕੋਈ ਮਿਸਿੰਗ ਦਾ ਹਜੇ ਫਿਲਹਾਲ ਨਹੀਂ ਹੋਇਆ, ਲੇਕਿਨ ਇਹ ਜ਼ਰੂਰ ਹੈ ਕਿ ਦੋ ਦੀ ਜਿਹੜੀ ਸੀਗੀ, ਹਾਲਾਂਕਿ ਦੋ ਦੀ ਹੋਰ ਦੱਸੀ ਜਾ ਰਹੀ ਹੈ, ਲੇਕਿਨ ਫਿਲਹਾਲ ਹਜੇ ਕਨਫਰਮ ਨਹੀਂ ਹੈ ਕਿ ਦੋ ਜਿਹੜੇ ਹੈਗੇ ਉਹ ਅੰਦਰ ਨਹੀਂ ਨੇ।